ਅੰਕਲ ਜੀ, ਇੰਨਾ ਮੂਵੀ ਵਾਲੇ ਵੀ ਨਹੀਂ ਤੋਰਦੇ।
ਮੇਰੇ ਬਹੁਤ ਸਤਿਕਾਰਯੋਗ ਮਨਰੇਗਾ ਦੇ ਵਿੱਚ ਮਜ਼ਦੂਰੀ ਕਰ ਰਹੇ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ, ਮੇਰੇ ਪਿਤਾ ਸਮਾਨ ਬਜ਼ੁਰਗ, ਅੱਜ ਜਿਹੜਾ ਆਪਣੇ ADC ਦਫ਼ਤਰ ਪਹੁੰਚੇ ਹਾਂ ਪ੍ਰਧਾਨ ਬੱਗਾ ਸਿੰਘ ਜੀ ਦੇ ਨਾਲ, ਤਾਂ ਬੱਗਾ ਸਿੰਘ ਦੀ ਟੀਮ ਹੀ ਹੈ ਸਾਰੀ। ਸਭ ਨੂੰ ਜੈ ਭੀਮ, ਜੈ ਭਾਰਤ। ਤਾਂ ਅੱਜ ਜਿਹੜਾ ਇੱਥੇ ਜਿਹੜੇ ਮੰਗ ਪੱਤਰ ਜਿਹੜੇ ਦਿੱਤੇ ਹੋਏ, ਲੋਕਾਂ ਨੂੰ ਕੰਮ ਨਹੀਂ ਮਿਲਿਆ, ਇਹ ਪ੍ਰਧਾਨ ਬੱਗਾ ਸਿੰਘ ਜੀ ਦੀ ਕਿਰਪਾ ਨਾਲ ਜਿਹੜੇ ਆਪਣੇ 6ਵੇਂ ਮਹੀਨੇ ਤੋਂ ਲੈ ਕੇ ਚੰਡੀਗੜ੍ਹ ਦੇ ਵਿੱਚ ਜਾ ਕੇ ਖੌਰੂ ਪਾਇਆ ਔਰ ਚੰਡੀਗੜ੍ਹ ਦੇ ਵਿੱਚ ਜਾ ਕੇ ਜਿਹੜਾ ਇਹ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਸੀ, ਇਹ ਮਨਜ਼ੂਰ ਕਰਾਈਆਂ। ਤਾਂ ਉਹ ਮਨਜ਼ੂਰ ਜਿਹੜੀਆਂ ਹੋ ਗਈਆਂ, ਸਾਰਿਆਂ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਖਾਸ ਕਰਕੇ ਬੱਗਾ ਸਿੰਘ ਜੀ ਨੂੰ ਬਹੁਤ ਵਧਾਈ ਦਿੰਦੇ ਹਾਂ ਕਿ ਜਿਨ੍ਹੇ ਗਰੀਬਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਕੰਮ ਲਾਇਆ ਔਰ ਕੰਮ ਦਿਵਾਉਣ ਦੀ ਵੀ ਜਿਹੜੀ ਉਹਨਾਂ ਨੇ ਜ਼ਿੰਮੇਵਾਰੀ ਭੁੱਖੇ ਤਿਰਹਾਏ ਰਹਿ ਕੇ ਇਹ ਕੰਮ ਕੀਤਾ। ਤਾਂ ਚੰਡੀਗੜ੍ਹ ਦੇ ਵਿੱਚ ਜਿਹੜੇ ਸਾਡੇ ਸਾਥੀ ਗਏ, ਘੱਟੋ ਘੱਟ 150-200 ਵਰਕਰ ਬੰਦੇ, ਵਿੱਚ ਬੀਬੀਆਂ ਬੱਚੇ ਵੀ ਗਏ ਔਰ ਬਾਰਿਸ਼ ਪੈਂਦੀ ਦੇ ਵਿੱਚ ਹੀ ਗਏ। ਬਾਰਿਸ਼ਾਂ ਪੈਂਦੀਆਂ ਸੀ ਤਾਂ ਉਹਨਾਂ ਬਾਰਿਸ਼ਾਂ ਦੇ ਵਿੱਚ ਵੀ ਨਹੀਂ ਲੋਕ ਰੁਕੇ। ਤਾਂ ਅੱਜ ਉਹਨਾਂ ਨੂੰ ਜਿਹੜਾ ਇਹ ਕੰਮ ਦੀ ਮੰਗ ਦਾ ਔਰ ਉਹਨਾਂ ਦੇ ਚੰਡੀਗੜ੍ਹ ਜਾਣ ਦਾ ਜਿਹੜਾ ਰਿਜ਼ਲਟ ਪ੍ਰਧਾਨ ਬੱਗਾ ਸਿੰਘ ਜੀ ਨੇ ਲਿਆ ਕੇ ਦਿੱਤਾ, ਤਾਂ ਅਸੀਂ ਇਹਨਾਂ ਦੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਭ ਨੂੰ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਬਲਾਕ ਗੁਰੂਸਰ, ਜ਼ਿਲ੍ਹਾ ਫ਼ਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਹਾਂਜੀ, ਅੱਜ ਸਾਰੇ ਅਸੀਂ ਜੇਡੀਸੀ ਮੈਡਮ ਕੋਲ ਆਏ ਸੀ, ਕਿਉਂਕਿ ਕਾਫੀ ਦਿਨਾਂ ਤੋਂ ਮੀਟਿੰਗ ਚੱਲ ਰਹੀ ਸੀ, ਜੋ ਕਿ ਚੰਡੀਗੜ੍ਹ ਦੇ ਜਾਣ ਦੇ ਬਾਵਜੂਦ ਜੋ ਕਿ ਉੱਥੇ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਚੰਡੀਗੜ੍ਹ, ਔਰ ਸਾਡੇ ਕਾਫੀ ਵਰਕਰ ਜਾ ਕੇ ਉੱਥੇ ਆਪੋ ਆਪਣੀਆਂ ਹੱਕਾਂ ਜੋ ਕਿ ਮੰਗ ਸੀ ਆਪਣੀ ਰੱਖੀ ਸੀ, ਔਰ ਅੱਜ ਸਾਨੂੰ ਇਹ ਹੱਕ ਮਿਲਿਆ ਹੈ ਕਿ ਆਪੋ ਆਪਣੇ ਮੰਗ ਪੱਤਰ ਲੈ ਕੇ ਜੇਡੀਸੀ ਮੈਡਮ ਦਫ਼ਤਰ ਪਹੁੰਚੋ ਔਰ ਆਪਣੇ ਮੰਗ ਪੱਤਰ ਦਿਓ। ਅਸੀਂ ਇਹ ਸਾਰਿਆਂ ਨੇ ਆਪਣੇ ਮੰਗ ਪੱਤਰ ਦਿੱਤੇ ਆ। ਜੈ ਭੀਮ, ਜੈ ਭਾਰਤ।
ਬੋਲ ਕਿਰਨਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲਾ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਲੋਟ ਬਲਾਕ ਦੀ। ਚੰਡੀਗੜ੍ਹ ਪੰਜ ਗੇੜੇ ਲਾਏ ਸੀ, ਜਾ ਜਾ ਕੇ ਮੰਗ ਪੱਤਰ ਆਪਣੇ ਆਪਣੇ ਪਿੰਡਾਂ ਦੇ ਜਮ੍ਹਾਂ ਕਰਾ ਕੇ ਆਏ ਸੀ, ਸੀਵਿੰਗ ਕਰਾ ਕੇ ਆਏ ਸੀ। ਅੱਜ ADC ਨੇ ਬਹੁਤ ਵੱਡਾ ਕੰਮ ਕੀਤਾ ਹੈ, ਉਹਦਾ ਰਿਜ਼ਲਟ ਬਹੁਤ ਵਧੀਆ ਬੱਗਾ ਸਿੰਘ ਨੂੰ ਮਿਲਿਆ ਹੈ। ਐਵੇਂ ਹੀ ਬੱਗਾ ਸਿੰਘ ਨੂੰ ਹਰ ਥਾਂ ਤੇ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰੋਗੇ ਤੇ ਐਵੇਂ ਹੀ ਆਪਣੀ ਹੈਲਪ ਵੱਧਦੀ ਜਾਏਗੀ, ਇੱਜ਼ਤ ਮਾਣ ਕਰਨਗੇ। ਜੇ ਆਪਾਂ ਇਕੱਲੇ ਇਕੱਲੇ ਰਹਿ ਗਏ ਤਾਂ ਆਪਣੀ ਕਿਸੇ ਨੇ ਗੱਲ ਸੁਣਨੀ, ਕਿਸੇ ਨੇ ਇੱਜ਼ਤ ਮਾਣ ਨਹੀਂ ਕਰਨੀ। ਆਪਾਂ ਇਹ ਨਾ ਆਖੀਏ ਆਪਾਂ ਇਕੱਲੇ ਹੋ ਕੇ ਆਪਾਂ ਜਿੱਤ ਲਾਂਗੇ, ਆਪਾਂ ਕਦੀ ਵੀ ਨਹੀਂ ਜਿੱਤ ਸਕਦੇ। ਬੱਗਾ ਸਿੰਘ ਨਾਲ, ਪ੍ਰਧਾਨ ਨਾਲ ਜੁੜ ਕੇ ਕੰਮ ਕਰੋ। ਅੱਜ ਕੋਲ ਪਿੰਡਾਂ ਦੇ ਵਿੱਚ ਹੋਰ ਵੀ ਰਿਸ਼ਤੇਦਾਰਾਂ 'ਚ ਬਹਿ ਕੇ ਮੀਟਿੰਗਾਂ ਕਰਾਓ ਤੇ ਇਕੱਠ ਦੀ ਲੋੜ ਆ, ਇਕੱਠ ਨਾਲ ਬਹੁਤ ਵਧੀਆ ਰਿਜ਼ਲਟ ਮਿਲਦਾ ਹੈ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸਾਰਿਆਂ ਨੂੰ। ਜ਼ਿਲ੍ਹਾ ਮੇਰਾ ਫ਼ਿਰੋਜ਼ਪੁਰ, ਪਿੰਡ ਚੌਕ ਹਰੀਹਰ, ਨਾਮ ਮੇਰਾ ਚਾਨਣ। ਅਸੀਂ ਜੋ ਅੱਗੇ ਦੱਸ ਬੈਠੀ ਹੈ ਬੀਬਾ, ਬਹੁਤ ਕੁਛ ਕਹੇ, ਚੰਡੀਗੜ੍ਹ ਗਏ, ਪੰਜ ਵਾਰੀ ਜਾ ਚੁੱਕੇ ਹਾਂ, ਸਾਡਾ ਕੋਈ ਮਸਲਾ ਨਹੀਂ ਸੀ ਹੱਲ ਹੋਇਆ। ਹੁਣ ਵੀ ਸਾਡਾ ਮਸਲਾ ਉਹ ਪ੍ਰਧਾਨ ਬੱਗਾ ਸਿੰਘ ਦੱਸਿਆ ਜਾਵੇ ਕੀ ਇਹਨਾਂ ਨੇ ਕੀਤਾ, ਕੀ ਨਹੀਂ।
ਸਤਿਕਾਰਯੋਗ ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ,
ਜੈ ਭਾਰਤ।
ਮੇਰਾ ਨਾਮ ਚਿਮਨ ਲਾਲ, ਪਿੰਡ ਗੁਰੂ ਸਾਹਿਬ, ਤਹਿਸੀਲ ਪ੍ਰਧਾਨ। ਪ੍ਰਧਾਨ ਜੀ ਨੇ ਬਹੁਤ ਵੱਡੀ ਮਿਹਨਤ ਕੀਤੀ ਹੈ ਕਿ ਪੰਜ ਛੇ ਗੇੜੇ ਲਾਏ, ਨਾਲ ਸਾਰਾ ਪਬਲਿਕ ਨੂੰ ਲੈ ਕੇ ਗਏ। ਉੱਥੇ ਬਹੁਤ ਮੁਸ਼ਕਲਾਂ ਆਈਆਂ, ਪਰ ਮੁਸ਼ਕਲਾਂ ਦਾ ਹੱਲ ਹੋ ਗਿਆ ਹੈ। ਪ੍ਰਧਾਨ ਬੱਗਾ ਸਿੰਘ ਦੀ ਬਹੁਤ ਵੱਡੀ ਜਿੱਤ ਹੈ। ਅੱਜ ਸਾਨੂੰ ADC ਦਫ਼ਤਰ ਬੁਲਾਇਆ ਗਿਆ ਅਤੇ ਸਾਰੇ ਪਿੰਡਾਂ ਦੇ ਮੰਗ ਪੱਤਰ ਲੈ ਗਏ ਅਤੇ ਮੰਗ ਪੱਤਰ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ। ਇੰਨਾ ਕਹਿੰਦਾ, ਜੈ ਭੀਮ,
ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਕਾਫੀ ਲੰਬੇ ਸਮੇਂ ਤੋਂ ਚੰਡੀਗੜ੍ਹ ਜਾਣ ਦੇ ਬਾਵਜੂਦ ਅੱਜ ADC madam ਨੇ ਸਾਡੇ 37 ਪਿੰਡਾਂ ਦੇ ਜਿਹੜੇ ਹੈਗੀਆਂ ਡਿਮਾਂਡਾਂ ਸੀਗੀਆਂ, ਉਹ ਅੱਜ ਜਮ੍ਹਾਂ ਹੋਈਆਂ। ਵਰਨਾ 37 ਸੀ ਕਿ ਜ਼ਿਆਦੀਆਂ ਸੀਗੀਆਂ?
35-40 ਦੇ ਵਿਚਕਾਰ ਹੀ।
35-40 ਦਾ ਰਿਜ਼ਲਟ ਦਿੱਤਾ ਸੀਗਾ ਰੰਗਾ ਸਿੰਘ ਨੇ, ਲੇਕਿਨ 37 ਹੋਈਆਂ, ਪਲੱਸ 37 ਪਿੰਡਾਂ ਦੀਆਂ ਜਿਹੜੀਆਂ ਕੰਪਲੇਂਟਾਂ ਅੰਦਰ ਦਰਜ ਹੋ ਗਈਆਂ। ਸਾਥੀਓ, ਬਹੁਤ ਦਿਨਾਂ ਤੋਂ ਸਾਡੇ ਬੰਦੇ ਜਾ ਰਹੇ ਸੀਗੇ ਕਿ ਦਫ਼ਤਰਾਂ ਵਿੱਚ ਕਿਹਾ ਜਾਂਦਾ ਸੀਗਾ, ਬਲਾਕਾਂ ਵਿੱਚ ਕਿਹਾ ਜਾਂਦਾ ਸੀਗਾ, ਪਿੰਡਾਂ ਵਿੱਚ ਕਿਹਾ ਜਾਂਦਾ ਸੀ ਨਰੇਗਾ ਬੰਦ ਹੋ ਗਈ ਹੈ। ਕਿਹਾ ਜਾਂਦਾ ਸੀ ਵੀ? ਹਾਂਜੀ। ਇਵੇਂ ਕਿਹਾ ਜਾਂਦਾ ਸੀ? ਹਾਂਜੀ। ਝੂਠ ਤਾਂ ਨਹੀਂ ਹੈ?
ਡਿਮਾਂਡ ਦੇਣ ਜਾਂਦੇ ਸੀ, ਉਦੋਂ ਕਹਿ ਦਿੰਦੇ ਸੀ ਵੀ ਕੰਮ ਬੰਦ ਆ।
ਜਦੋਂ ਡਿਮਾਂਡ ਦੇਣ ਜਾਂਦੇ, ਉਦੋਂ ਕਹਿ ਦਿੰਦੇ ਬੰਦ ਕਰਤਾ ਸਰਕਾਰ ਨੇ।
ਪਿੱਛੋਂ ਬੰਦ ਹੋ ਗਿਆ ਜੀ।
ਕੀ ਕਹਿੰਦੇ?
ਪਿੱਛੋਂ ਬੰਦ ਹੋ ਗਿਆ।
ਹਾਂ, ਹੀਰਾ ਲਾਲ ਜੀ, ਤੁਸੀਂ 1 ਮਿੰਟ ਦੇ ਦਿਓ ਮਾੜਾ ਜਿਹਾ, ਆ ਜਾਓ, ਟਾਈਮ ਦੇ ਦਿਓ, ਤੁਸੀਂ ਬੋਲ ਸਕਦੇ ਹੋ। ਤਾਂ ਜਿਹੜੇ ਨਹੀਂ ਬੋਲ ਸਕਦੇ, ਉਹਨਾਂ ਨੂੰ ਤਾਂ ਆਪਾਂ ਕਹਿ ਨਹੀਂ ਸਕਦੇ। ਹੀਰਾ ਜੀ, ਮੈਂ ਗੱਲ ਬਾਅਦ ਚ ਕਰਾਂਗਾ, ਤੁਸੀਂ ਸ਼ੁਰੂ ਕਰੋ ਗੱਲ।
ਜੈ ਭੀਮ, ਜੈ ਭਾਰਤ। ਮੇਰੇ ਸਤਿਕਾਰਯੋਗ ਆਗੂ ਸਾਥੀ, ਭੈਣਾਂ ਤੇ ਵੀਰਾਂ ਨੂੰ, ਸਭ ਨੂੰ ਜੀ ਆਇਆਂ ਨੂੰ ਕਹਿੰਦੇ ਆ ਕਿ ਅੱਜ ਤੁਸੀਂ ਵਧਾਈ ਦੇ ਪਾਤਰ ਹੋ ਤੇ ਸਭ ਤੋਂ ਵੱਡੇ ਪਾਤਰ ਹੈਗੇ ਆਪਣੇ ਕੀ ਉਹਨਾਂ ਦੇ ਬੱਗਾ ਸਿੰਘ ਜੀ। ਇਹ ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਆ ਕਿ ਜਿਹੜਾ ਸੰਘਰਸ਼ ਕੀਤਾ ਕਿ ਪੰਜ ਤੋਂ ਛੇ ਵਾਰ ਚੰਡੀਗੜ੍ਹ ਗਏ ਤੇ ਸਾਡੀ ਖਾਤਰ ਇਹਨਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਕਿ ਬਹੁਤ ਮੁਸ਼ਕਲਾਂ ਵੀ ਆਈਆਂ ਚੰਡੀਗੜ੍ਹ ਜਾਂਦਿਆਂ ਨੂੰ, ਕਿਉਂਕਿ ਐਤਕੀ ਵਾਰ ਤਾਂ ਕੁਝ ਬੰਦੇ ਵਿੱਚੋਂ ਢਿੱਲੇ ਵੀ ਹੋ ਗਏ, ਕਿਉਂਕਿ ਬਾਰਿਸ਼ ਦੇ ਵਿੱਚ ਗਏ, ਬਾਰਿਸ਼ ਦੇ ਵਿੱਚ ਆਏ। ਤਾਂ ਸਾਡੇ ਵੀ ਮੁੰਡੇ ਗਏ ਸੀਗੇ ਤੇ ਉਹ ਵੀ ਇਹ ਬਿਮਾਰ ਹੋ ਗਏ। ਇਸ ਕਰਕੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ ਕਿ ਇਹ ਬਹੁਤ ਵੱਡੀ ਲੜਾਈ ਸੀਗੀ ਤੇ ਅੱਜ ਬੜੀ ਖੁਸ਼ੀ ਦੀ ਗੱਲ ਆ ਤੇ ਧੰਨਵਾਦ ਬਹੁਤ ਬਹੁਤ ਬੱਗਾ ਜੀ ਦਾ ਕਿ ਜਿਨ੍ਹਾਂ ਨੇ ਸਾਡੇ ਵਾਸਤੇ ਲੜਾਈ ਲੜ ਕੇ ਤੇ ਸਾਨੂੰ ਇਹ ਅੱਜ ਹੱਕ ਲੈ ਕੇ ਦਿੱਤਾ। ਤਾਂ ਸਾਨੂੰ ਤਾਂ ਦਫ਼ਤਰਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਇਹ ਕੰਮ ਪਿੱਛੋਂ ਬੰਦ ਹੋ ਗਿਆ ਤੇ ਜਦੋਂ ਕੋਈ ਮੈਸੇਜ ਆਊਗਾ, ਫਿਰ ਤੁਹਾਨੂੰ ਕੰਮ ਦਿੱਤਾ ਜਾਊਗਾ। ਤੇ ਅਸੀਂ ਕਹਿੰਦੇ ਆ ਕਿ ਅੱਜ ਮੈਸੇਜ ਸਾਡੇ ਪ੍ਰਧਾਨ ਜੀ ਨੇ ਲਿਆਂਦਾ ਏ। ਅਸੀਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਜੀ ਦੇ। ਜੈ ਭੀਮ, ਜੈ ਭਾਰਤ।
ਸਾਥੀਓ, ਤੁਹਾਡਾ ਜਿਹੜਾ ਮਨਰੇਗਾ ਕਾਨੂੰਨ ਆ, ਇਹ ਕਿੱਥੋਂ ਸ਼ੁਰੂ ਹੋਇਆ, ਉਹਦੇ ਬਾਰੇ ਤੁਹਾਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ ਸੀਗਾ 1952 'ਚ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। 1952 ਦੇ ਕਾਨੂੰਨ ਨੂੰ 2005 'ਚ 50 ਤੇ 53 ਸਾਲਾਂ ਬਾਅਦ ਸੋਧ ਕੀਤਾ, ਜਿਹਦੇ 'ਚ ਲਿਖਿਆ ਸੀ ਰੋਜ਼ਗਾਰ ਗਰੰਟੀ ਯੋਜਨਾ ਐਕਟ 2005, ਜਿਹਨੂੰ ਆਪਾਂ ਮਨਰੇਗਾ ਕਹਿ ਦਿੰਦੇ ਹਾਂ। ਤੁਹਾਡਾ ਗਰੰਟੀ ਕਾਨੂੰਨ ਆ, ਇਹ ਕਿਸੇ ਦੀ ਪਾਵਰ ਨਹੀਂ ਹੈਗੀ ਕਿ ਇਹਨੂੰ ਬੰਦ ਕਰ ਦੇਣਾ। ਬਹੁਤ ਵੱਡਾ ਕਾਨੂੰਨ ਆ, ਪਰ ਜਿਹੜੀਆਂ ਸਰਕਾਰਾਂ ਨੂੰ ਅਸੀਂ ਵੋਟਾਂ ਪਾਉਣੇ ਆ, ਉਹਨਾਂ ਸਰਕਾਰਾਂ ਦੇ ਦਿਮਾਗ ਦੇ ਅੰਦਰ ਗੰਦਾ ਕੀੜਾ ਕਿਹੜਾ ਘੁੰਮਦਾ ਕਿ ਇਲੈਕਸ਼ਨਾਂ ਦਾ ਹੁਣ ਜ਼ੋਰ ਹੈਗਾ, ਲੋਕ ਦਫ਼ਤਰਾਂ 'ਚ ਸਿੱਧੇ ਜਾਂਦੇ ਆ, ਕੰਮ ਉਹਨਾਂ ਨੂੰ ਮਿਲ ਜਾਂਦਾ, ਉਹ ਪ੍ਰੈਸ਼ਰ ਬਣਾ ਕੇ ਉਹ ਦਫ਼ਤਰਾਂ ਦੇ ਵਿੱਚ ਮੁਲਾਜ਼ਮਾਂ ਨੂੰ ਤੇ ਉਹਨਾਂ ਤੋਂ ਕੁਹਾਇਆ ਜਾਂਦਾ ਵੀ ਕੰਮ ਤੁਹਾਡਾ ਬੰਦ ਹੋ ਗਿਆ। ਕੰਮ ਬੰਦ ਨਹੀਂ, ਇਹ ਕੰਮ ਚੱਲਦਾ ਪਿਆ, ਕੰਮ ਚੱਲੀ ਜਾਂਦਾ। ਤੁਸੀਂ ਆਪ ਮੈਨੂੰ ਅੱਜ ਲਿਖ ਕੇ ਦਿੱਤਾ ਹੋਇਆ ਹੈ ਕਿ ਸਾਨੂੰ ਕੰਮ ਨਹੀਂ ਦਿੱਤਾ ਜਾਂਦਾ, ਉਹਨਾਂ ਬੰਦਿਆਂ ਨੂੰ ਕੰਮ ਦਿੱਤਾ ਜਾਂਦਾ ਜਿਹੜੇ ਲੋਕਾਂ ਨੇ ਹਾਜ਼ਰੀਆਂ ਨਜਾਇਜ਼ ਲਾ ਕੇ ਉਹਨਾਂ ਨੂੰ ਪੈਸੇ ਇਕੱਠੇ ਕਰਕੇ ਦੇਣੇ ਆ। ਸੱਚ ਆ ਕਿ ਝੂਠ ਆ ਬਈ?
ਹਾਂਜੀ, ਸੱਚ ਆ ਜੀ।
ਸੱਚ ਹੈ ਨਾ?
ਸੱਚ ਆ ਜੀ।
ਤਾਂ ਇਹ ਤੁਹਾਨੂੰ ਇੱਕ ਬਹੁਤ ਵਧੀਆ ਰਿਜ਼ਲਟ ਮਿਲਿਆ ਚੰਡੀਗੜ੍ਹ ਦਾ। ਚੰਡੀਗੜ੍ਹ ਆਪਾਂ ਇੱਥੇ ਹੀ ਨਹੀਂ ਖੜਨਾ। ਅੱਜ 37 ਪਿੰਡ ਨੇ, ਜਿਹੜੇ ਰਹਿ ਗਏ ਆ ਉਹਨਾਂ ਨੂੰ ਵੀ ਇੱਕ ਦੋ ਦਿਨਾਂ ਦੇ ਵਿੱਚ ਬੁਲਾ ਕੇ ਲਗਭਗ 50 ਤੋਂ 60 ਪਿੰਡ ਜਦੋਂ ਆਪਣੇ ਕੋਲੇ ਹੋ ਗਏ ਤਾਂ ਆਪਾਂ ਰਿਸੀਵਿੰਗ ਕਰਕੇ ਆਪਾਂ ਫੇਰ ਚੰਡੀਗੜ੍ਹ ਦੀ ਤਿਆਰੀ ਕਰਨੀ ਆ, ਕਿਉਂਕਿ ਅੱਗੇ ਤਾਂ ਜਦੋਂ ਉੱਤੋਂ ਪ੍ਰੈਸ਼ਰ ਬਣਿਆ ਸੀ ADCD ਨੂੰ, ਉਹ ਕਹਿੰਦੇ ਜੀ ਇਹਨਾਂ ਨੇ ਲਿਖ ਕੇ ਨਹੀਂ ਦਿੱਤਾ। ਅਸੀਂ ਕਹਿੰਦੇ ਰਹੇ ਲਿਖ ਕੇ ਦਿੱਤਾ, ਪਰ ਅੱਜ ਆਪਾਂ ਉਹਨਾਂ ਦੇ ਸਾਈਨ ਵੀ ਲੈ ਲੈਣੇ ਆ ਤੇ ਨੰਬਰ ਵੀ ਲੈ ਲੈਣੇ ਆ। 37 ਪਿੰਡਾਂ ਦੇ ਨਾਲ ਨਾਲ ਹੋਰ ਵੀ ਬੜੇ ਪਿੰਡ ਜਿਹੜੇ ਹੈਗੇ ਆ ਚੱਲ ਪੈਣੇ ਨੇ। ਤਾਂ ਹੁਣ ਆਪਾਂ ਨੂੰ ਲੱਗਦਾ ਕਿ ਇੱਕ ਹੀ ਗੇੜਾ ਮਾਰਨਾ ਪੈਣਾ ਚੰਡੀਗੜ੍ਹ, ਪਰ ਇਮਾਨਦਾਰੀ ਦੇ ਨਾਲ ਗੇੜਾ ਮਾਰਨਾ ਤੁਸੀਂ। ਹੁਣ ਬਾਰਿਸ਼ਾਂ ਹੈ ਨਹੀਂ ਗੀਆਂ, ਹੁਣ ਇੰਨੀ ਗਰਮੀ ਹੈ ਨਹੀਂ ਗੀ। ਹੁਣ ਇਹ ਨਹੀਂ ਹੈਗਾ ਕਿ ਪਿੱਛੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਇੱਕ ਆਗੂ ਹੋਊਗਾ, ਉਹਦੇ ਪੰਜ ਬੰਦੇ ਹੋਣਗੇ। ਉਹ ਤੁਸੀਂ ਉਹਦੇ ਤੇ ਕੋਈ ਅਸਰ ਨਹੀਂ ਕੀਤਾ, ਤੁਸੀਂ ਕਰਦੇ ਨਹੀਂ ਹੈ। ਜਿਹੜੇ ਇੱਥੇ ਮੀਟਿੰਗਾਂ 'ਚ ਆਉਂਦੇ ਹੋ, ਬੜੇ ਦੁਖੀ ਹੋ ਕੇ ਆਉਂਦੇ ਹੋ, ਲੇਟ ਆਉਂਦੇ ਹੋ, ਪਹਿਲੋਂ ਹੀ ਕਹਿੰਦੇ ਆ ਚੱਲੇ ਆ, ਫਾਰਮੈਲਿਟੀ ਪੂਰੀ ਕਰਦੇ ਹੋ, ਲੇਕਿਨ ਦਿਲੋਂ ਨਹੀਂ ਕੰਮ ਕਰਦੇ। ਜਿੰਨਾ ਚਿਰ ਤੁਸੀਂ ਅੰਦਰੋਂ ਦਿਲੋਂ ਨਾ ਕੰਮ ਕਰੋਗੇ, ਓਨਾ ਚਿਰ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਇਸੇ ਤਰ੍ਹਾਂ ਹੀ ਨੌਬਤਾਂ ਵੀ ਤੁਹਾਡੀਆਂ ਕਦੀ ਬੰਦ ਹੋ ਗਈ, ਕਦੀ ਚੱਲਦੀ ਰਹਿਣੀ, ਨੌਬਤਾਂ ਵੀ ਤੁਹਾਡੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ। ਜਿਹੜਾ ਤੁਸੀਂ ਇਕੱਠੇ ਹੋ ਕੇ ਆਪਦੀ ਪਾਵਰ ਬਣਾ ਲਓਗੇ, ਆਪਦਾ ਪਾਵਰ ਅੱਜ ਬੱਗਾ ਸਿੰਘ ਦੀ ਦੇਣ ਨਹੀਂ ਹੈ। ਅੱਜ ਤੁਸੀਂ ਇਕੱਠੇ ਹੋ ਕੇ ਆਏ ਹੋ ਤੇ ਤੁਹਾਨੂੰ ਮੀਟਿੰਗ ਹਾਲ ਮਿਲਿਆ, ਪੱਖਿਆਂ ਦੇ ਥੱਲੇ ਬੈਠ ਕੇ ਗੱਲ ਕਰਨ ਜੋਗੇ ਹੋਏ ਹੋ। ਜੇ ਤੁਸੀਂ ਇਕੱਠੇ ਹੋ ਤੇ ਤਾਂ ਤੁਹਾਨੂੰ ਇਹ ਪਾਵਰ ਮਿਲੀ ਆ। ਮੈਂ ਵੀ ਜੇ ਇਕੱਲਾ ਰਹਿ ਗਿਆ ਤੇ ਮੇਰੀ ਵੀ ਕੋਈ ਪਾਵਰ ਨਹੀਂ ਹੈ। ਹੁਣ ਮੈਨੂੰ ਬੇਨਤੀ ਆ ਤੁਹਾਡੇ ਅੱਗੇ, ਮੈਂ ਬੜੀ ਸਰਧਾ ਭਾਵਨਾ ਨਾਲ ਤੁਹਾਡੇ ਤੋਂ ਇੱਕ ਆਸ ਰੱਖਦਾ ਕਿ ਅੱਜ ਤੁਸੀਂ ਜਾਣਾ ਤੇ ਅੱਜ ਸਾਰਿਆਂ ਨੇ ਇਹ ਗੱਲ ਤਿਆਰੀ ਕਰਨੀ ਆ, ਔਰ ਇੱਥੇ ਤੁਸੀਂ ਕੋਈ ਨਹੀਂ ਫਰਕ ਰੱਖਣਾ, ਬੰਦਾ ਉਹ ਨਵਾਂ ਹੈ, ਪੁਰਾਣਾ, ਸਾਡੇ ਪਾਰਟੀ ਦੇ ਨਾਲ ਨਹੀਂ ਜੁੜਿਆ, ਉਹਨੂੰ ਕਹੋ ਸਾਡੇ ਕੰਮ ਦੀਆਂ ਡਿਮਾਂਡਾਂ ਜਮ੍ਹਾਂ ਹੋ ਗਈਆਂ ਤੇ ਅਗਲਾ ਟਾਈਮ ਜਿਹੜਾ ਹੈਗਾ ਉਹ ਪ੍ਰਧਾਨ ਨੂੰ ਪੁੱਛ ਲਓ, ਜਿਹੜੇ ਹੋਰ ਵੀ ਬੰਦੇ ਹੈਗੇ ਉਹਨਾਂ ਦੀਆਂ ਡਿਮਾਂਡਾਂ ਜਮ੍ਹਾਂ ਕਰਵਾ ਦਈਏ। ਤਾਂ ਨਾਲ ਉਸ ਤੋਂ ਬਾਅਦ ਆਪਾਂ ਜਿਹੜੀ ਤਿਆਰੀ ਕਰਨੀ ਆ, ਤੇ ਮੈਨੂੰ ਤੁਹਾਡੇ ਤੋਂ ਆਸ ਆ ਕਿ 250-300 ਬੰਦਾ ਆਪਾਂ ਚੰਡੀਗੜ੍ਹ ਐਤਕੀਂ ਲੈ ਕੇ ਜਾਣਾ ਹੈ। 250-300 ਬੰਦਾ, ਉਹਦੇ 'ਚ ਨਵਾਂ ਹੋਵੇ, ਪੁਰਾਣਾ ਹੋਵੇ, ਠੀਕ ਆ, ਕੋਈ ਨਾਰਾਜ਼ ਹੋਵੇ, ਕੋਈ ਕੁਛ ਹੋਵੇ, ਔਰ ਵੱਡਾ ਇਕੱਠ ਕਰਕੇ ਜਾਣਾ। ਤਾਂ ਨਾਲ ਸਾਫ਼-ਸਾਫ਼ ਕਹਿ ਦੇਣਾ ਕਿ ਸਿਰਫ ਜ਼ਿਆਦਾ ਖਰਚਾ ਕੋਈ ਨਹੀਂ ਹੈਗਾ, ਜਿਹੜਾ ਪਹਿਲੋਂ ਗਿਆ ਹੈ ਉਹਨੇ ਝੰਡਾ ਲਿਆ, ਉਹਨੂੰ ਝੰਡੇ ਦਾ ਖਰਚਾ ਨਹੀਂ ਲੱਗਣਾ। ਉਹ ਸਿਰਫ ਇੱਕ 100 ਰੁਪਈਆ ਲੈ ਲਵੇ, ਕਿਉਂਕਿ ਉੱਥੇ ਲੋਕਲ ਆਪਾਂ ਨੂੰ ਆਟੋ ਕਰਨਾ ਪੈਣਾ, ਚਾਹੇ ਆਪਾਂ ਨੂੰ ਹਾਲ ਬੁੱਕ ਕਰਨਾ ਪੈਂਦਾ।
ਹੈ ਨਾ? 30 ਰੁਪਏ ਤੇ 30 60 ਤੇ 30 90 ਰੁਪਏ ਲੱਗਦੇ ਆ। 30 ਰੁਪਏ ਹਾਲ ਦੇ ਇੱਕ ਬੰਦੇ ਨੂੰ ਆਉਂਦੇ ਆ, 30 ਰੁਪਏ ਇੱਕ ਪਾਸੇ ਆਟੋ ਲੈਂਦਾ, 30 ਰੁਪਏ ਉਧਰੋਂ, 90 ਰੁਪਏ ਖਰਚਾ ਆਉਂਦਾ। ਜਿਹੜੇ ਬੰਦੇ ਨੇ ਪਹਿਲੀ ਵਾਰ ਜਾਣਾ, ਉਹਨੂੰ ਝੰਡੇ ਦਾ ਖਰਚਾ ਜ਼ਰੂਰ ਲੱਗਦਾ। ਉਸ ਤੋਂ ਬਾਅਦ ਆਪਣਾ ਰਹਿ ਜਾਏਗਾ ਕੰਮ ਫ਼ਿਰੋਜ਼ਪੁਰ ਦਾ। ਫ਼ਿਰੋਜ਼ਪੁਰ ਦੇ ਵਿੱਚ ਜਿਹੜਾ ਪੂਰਾ ਪ੍ਰੈਸ਼ਰ ਨਾਲ ਆਰਡਰਾਂ ਦੀ ਕਾਪੀ ਲਿਆਉਣੀ ਆ, ਉੱਥੇ ਬਹੁਤ ਵਧੀਆ ਤੁਹਾਡਾ ਇੱਕ ਲਿਖਿਆ ਪਿਆ ਮੈਟਰ। ਉਹ ਕੀ ਲਿਖਿਆ? ਤੁਹਾਡੇ ਜਾਣ ਦੀ ਸ਼ਕਤੀ ਨੇ ਇੱਕ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇ ਦਿੱਤਾ ਕਿ ਉੱਥੇ ਇੱਕ ਕਮੇਟੀ ਆਣੀ ਹੈ ਚੰਡੀਗੜ੍ਹ ਤੋਂ। ਉਹ ਕਮੇਟੀ ਇੱਥੇ ਜਿੱਥੇ ਤੁਸੀਂ ਅੱਜ ਬੈਠ ਕੇ ਮੰਗ ਪੱਤਰ ਭਰੇ ਨੇ, ਇੱਥੇ ਬੈਠੀ ਹੋਏਗੀ, ਮੌਕੇ ਤੇ ਕਾਰਵਾਈ ਕਰੇਗੀ। ਆਪਾਂ ਨੂੰ ਗੇੜੇ ਮਾਰਨ ਦੀ ਲੋੜ ਨਹੀਂ। ਐਪਲੀਕੇਸ਼ਨਾਂ ਦਿੱਤੀਆਂ, ਕਮੇਟੀ ਤੋਂ ਟਾਈਮ ਲਿਆ, ਕਮੇਟੀ ਫ਼ਿਰੋਜ਼ਪੁਰ ਬੈਠੇ ਚਾਹੇ ਚੰਡੀਗੜ੍ਹ ਬੈਠੇ। ਜੇ ਚੰਡੀਗੜ੍ਹ ਵੀ ਬੈਠੇਗੀ ਤੇ ਕੋਈ ਔਖੀ ਨਹੀਂ ਹੈਗੀ। ਅੱਜ ਜਿਵੇਂ ਆਪਾਂ 37 ਪਿੰਡਾਂ ਦੀ ਰਿਪੋਰਟ ਬਣਾ ਲਈ ਆ, 37 ਪਿੰਡਾਂ ਦੇ ਵਿੱਚੋਂ ਸਾਡੇ ਆਗੂ ਜਾਣਗੇ ਤਾਂ ਉਹ ਤੁਹਾਡੀ ਉੱਥੋਂ ਗੱਲ ਮਨਾ ਕੇ ਆਉਣਗੇ। ਤੇ ਮੁਲਾਜ਼ਮਾਂ ਤੇ ਅੱਜ ਜਿਹੜਾ ਆਪਾਂ ਲਿਖਿਆ ਕਿ 25 ਦੀ ਧਾਰਾ ਨੂੰ ਲਾਗੂ ਕਰਕੇ ਯਕੀਨੀ ਬਣਾਇਆ ਜਾਵੇ। 25 ਦੀ ਧਾਰਾ ਧਿਆਨ ਨਾਲ ਸੁਣ ਲਿਓ ਕੀ ਕਹਿੰਦੀ ਹੈ ਤੁਹਾਨੂੰ। ਤੁਹਾਡੇ ਮਨਰੇਗਾ ਦੇ ਕਾਨੂੰਨ ਵਿੱਚ ਕਹਿੰਦੀ ਕਿ 25 ਦੀ ਧਾਰਾ 'ਚ 15 ਦਿਨ ਤੋਂ ਲੇਟ ਤੁਹਾਨੂੰ ਕੰਮ ਦਿੰਦੇ ਆ ਤਾਂ 1000 ਰੁਪਈਆ GRS ਨੂੰ, 1000 ਰੁਪਈਆ APO ਨੂੰ, 1000 ਰੁਪਈਆ CO ਨੂੰ, 1000 ਰੁਪਈਆ BDO ਨੂੰ, 5000 ਰੁਪਈਆ ਉਹਨਾਂ ਨੂੰ ਜੁਰਮਾਨਾ ਪੈਂਦਾ ਜਿੱਦਣ 16ਵਾਂ ਦਿਨ ਹੋ ਜਾਵੇ। ਤੇ ਪਲੱਸ ਤੁਹਾਡਾ ਕਾਨੂੰਨ ਕਹਿੰਦਾ ਬੇਰੁਜ਼ਗਾਰੀ ਭੱਤਾ ਦੇਣਾ ਤੁਹਾਨੂੰ। ਬੇਰੁਜ਼ਗਾਰੀ ਭੱਤਾ ਕਾਨੂੰਨ ਤੁਹਾਡਾ ਉਦੋਂ ਲਾਗੂ ਹੋਏਗਾ ਜਦੋਂ ਤੁਹਾਡੇ ਵਿਚਾਰ ਬਣ ਜਾਣਗੇ ਵੀ ਕਾਨੂੰਨ ਲਾਗੂ ਕਰਵਾਉਣ ਲਈ ਇਕੱਠੇ ਹੋਣਾ। ਅੱਜ ਤੁਸੀਂ ਕਾਨੂੰਨ ਲਾਗੂ ਕਰਵਾਉਣ ਲਈ ਇਕੱਠੇ ਨਹੀਂ ਹੋਏ, ਅੱਜ ਤੁਸੀਂ ਸਿਰਫ ਹੋਏ ਆ ਕਿ ਬੜੇ ਦਿਨਾਂ ਦਾ ਕੰਮ ਨਹੀਂ ਮਿਲਿਆ, ਕੰਮ ਦਿੱਤਾ ਜਾਵੇ। ਸੱਚ ਆ ਕਿ ਝੂਠ ਆ? ਪਰ ਅੱਜ ਦੀ ਗੱਲ ਨੂੰ ਮੁੱਖ ਰੱਖ ਲਓ, ਕੋਈ ਜ਼ਿਆਦਾ ਨਹੀਂ ਹੈ। ਤੁਸੀਂ ਆ ਘਰੇ ਬੈਠੇ ਜਿਹੜੀਆਂ ਵੀਡੀਓ ਪਾਈਆਂ, ਇਹ ਹੀ ਅੱਗੇ ਸ਼ੇਅਰ ਕਰ ਦਿਓ ਤੇ ਤਾਂ ਵੀ ਤੁਹਾਡਾ ਵਰਕ ਸ਼ੁਰੂ ਆ। ਅੱਗੇ ਤੁਹਾਡੀ ਗੱਲ ਤੁਰਦੀ ਜਾਂਦੀ ਹੈ, ਇਕੱਠੇ ਆ, ਕੀ ਕਹਿੰਦੇ ਪਏ ਆ, ਸੁਣਦੇ ਆ, ਤਾਂ ਵੀ ਤੁਸੀਂ ਇਹਨੂੰ ਸ਼ੇਅਰ ਵੀ ਕਰੋ। ਇਹ ਸੋਸ਼ਲ ਮੀਡੀਆ ਤੁਹਾਡਾ ਕੰਮ ਕਰਦੀ ਆ। ਤੁਸੀਂ ਜ਼ਿਆਦਾ ਨਾ ਕਿਤੇ ਵੀ ਕਰੋ, ਰਿਸ਼ਤੇਦਾਰਾਂ 'ਚ ਬੈਠਿਆਂ 'ਚ ਫੋਨ ਕਰੀ ਜਾਓ, ਤਾਂ ਵੀ ਤੁਹਾਡਾ ਇਕੱਠ ਵੱਡਾ ਹੋ ਸਕਦਾ। ਤੁਸੀਂ ਜ਼ਿਆਦਾ ਮਿਹਨਤ ਨਾ ਕਰੋ। ਚਾਰ ਪੰਜ ਵਿਚਾਲੜਾ ਪਿੰਡ, ਪਿੰਡ ਹੁੰਦਾ ਇੱਕ, ਉਹਦੇ ਚੜ੍ਹਦੇ ਪਾਸੇ, ਲਹਿੰਦੇ ਪਾਸੇ, ਦੱਖਣ ਪਹਾੜ, ਚਾਰ ਪਿੰਡ ਹੋਰ ਕਵਰ ਕਰ ਲਓ ਨਰੇਗਾ ਦੇ, ਤਾਂ ਵੀ ਤੁਹਾਡਾ ਬੜਾ ਵੱਡਾ ਇਕੱਠ ਹੋ ਸਕਦਾ। ਹੋ ਸਕਦਾ ਕਿ ਨਹੀਂ ਹੋ ਸਕਦਾ? ਪਰ ਤੁਸੀਂ ਸਹੁੰ ਹੀ ਖਾਧੀ ਹੋਈ ਆ ਕਿ ਕਹਿਣਾ ਹੀ ਨਹੀਂ ਕਿਸੇ ਨੂੰ। ਉਹ ਤੁਸੀਂ ਤਾਂ ਆਪ ਬੇਈਮਾਨ ਜੇ, ਬੜੀ ਮੁਸ਼ਕਲ ਨਾਲ ਲੈ ਕੇ ਆਈਦਾ ਤੁਹਾਨੂੰ।
ਗਰੁੱਪ ਹੀ ਨਹੀਂ ਚੈੱਕ ਕਰਦੇ ਜੀ।
ਹੈਨਾ?
ਗਰੁੱਪ ਹੀ ਨਹੀਂ ਚੈੱਕ ਕਰਦੇ।
ਫਿਰ ਜੇ ਹੁਣ ਤੁਹਾਡਾ ਦਿਮਾਗ ਇਸ ਗੱਲ ਨਾਲ ਜੁੜਿਆ ਤਾਂ ਭਾਈ ਮੇਰੇ ਵੱਸੋਂ ਬਾਹਰ ਆ ਕੰਮ। ਮੈਂ 2004 ਦਾ ਲੱਗਾ, 21 ਸਾਲ ਹੋ ਗਏ। ਮੈਂ ਤਾਂ ਸੁਣਿਆ ਸੀਗਾ, ਰਾਜੇ ਨੂੰ ਧਿਆਨ ਕਰਿਓ, ਮੈਂ ਤਾਂ ਸੁਣਿਆ ਸੀ ਆਂਦੇ 12 ਸਾਲਾਂ ਬਾਅਦ ਤਾਂ ਰੂੜੀ ਦੀ ਸੁਣੀ ਜਾਂਦੀ ਆ, 3 ਸਾਲਾਂ ਬਾਅਦ ਤਾਂ 24 ਸਾਲ ਹੋ ਜਾਣੇ ਮੈਨੂੰ, ਮੇਰੀ ਤਾਂ ਸੁਣੀ ਨਹੀਂ ਗਈ। ਸਰਦਾਰ ਭਗਤ ਸਿੰਘ ਵੀ ਜੇਲ੍ਹ 'ਚ ਬੈਠ ਕੇ ਲਿਖ ਕੇ ਗਿਆ, ਆਂਹਦਾ ਪਰਮਾਤਮਾ ਹੈ ਹੀ ਨਹੀਂ। ਤੇ ਫਿਰ ਮੈਂ ਵੀ ਇਹੀ ਗੱਲ ਕਰਾਂਗਾ ਕਿ ਪਰਮਾਤਮਾ ਹੈ ਨਹੀਂਗਾ। ਜੇ ਹੈਗਾ ਤਾਂ ਫਿਰ ਤੁਹਾਨੂੰ ਇਕੱਠਿਆਂ ਕਰਕੇ ਇਨਸਾਫ ਦਵਾ ਦਿੰਦਾ ਹੈ ਨਾ? ਕਿਉਂ ਬਈ? ਪਰ ਆਸ ਕਰੋ ਕਿ ਆਪਦੇ ਲਈ ਤੁਸੀਂ, ਆਪਦੇ ਸਮਾਜ ਲਈ, ਆਪਦੇ ਹੱਕਾਂ ਲਈ ਇਕੱਠੇ ਹੋਣਾ। ਤੁਸੀਂ ਮੈਨੂੰ ਨਰੇਗਾ 'ਚ ਹੀ ਫਸਾ ਛੱਡਿਆ, ਪਰ ਹੁਣ ਤੁਹਾਡੀ ਬੜੀ ਵੱਡੀ ਇੱਕ ਗੱਲ ਕਰਨ ਵਾਲੀ ਸੀਗੀ, ਧਿਆਨ ਨਾਲ ਸੁਣਿਓ ਕਿ ਅੱਜ ਹੜ੍ਹ ਆਇਆ, ਕਿਸਾਨਾਂ ਨੂੰ 20-20 ਹਜ਼ਾਰ ਰੁਪਏ ਦਾ ਕਿੱਲੇ ਦਾ ਮੁੱਖ ਮੰਤਰੀ ਮੁਆਵਜ਼ਾ ਦੇ ਗਿਆ ਹੈ, ਹੈ ਨਾ? ਕਹਿ ਗਿਆ ਨਾ? ਕਹਿ ਗਿਆ। ਤਾਂ ਪਰ ਜਿਹਦੇ ਫਸਲਾਂ ਡੁੱਬੀਆਂ, ਉੱਥੇ ਮਜ਼ਦੂਰ ਦਾ ਵੀ ਤਾਂ ਕੋਈ ਕੰਮ ਰੁਕ ਗਿਆ ਕਿ ਨਹੀਂ? ਮਜ਼ਦੂਰ ਦਾ ਕੰਮ ਵੀ ਰੁਕ ਗਿਆ। ਮਜ਼ਦੂਰ ਦੇ ਬਿਸਤਰੇ, ਭਾਂਡੇ, ਕੱਪੜੇ ਸਭ ਖਤਮ ਹੋ ਗਏ। ਜਿੰਨੀਆਂ ਬਿਜਲੀ ਨਾਲ ਜੁੜੀਆਂ ਸੀਗੀਆਂ, ਪੱਖਾ, ਮੋਟਰ, ਜਿੰਨੀਆਂ ਚੀਜ਼ਾਂ ਜੁੜੀਆਂ ਸੀ, ਸਭ ਖਤਮ ਹੋ ਗਈਆਂ। ਹੋ ਗਈਆਂ ਨਾ? ਫਿਰ ਹੁਣ ਮਜ਼ਦੂਰ ਦੀ ਗੱਲ ਕੌਣ ਕਰੇ? ਹੁਣ ਮਜ਼ਦੂਰ ਦੀ ਗੱਲ ਕੌਣ ਕਰੇ? ਆਪਾਂ ਹੀ ਕਰਨੀ ਹੈ ਨਾ। ਤੁਸੀਂ ਤਾਂ ਮੈਨੂੰ ਫਸਾ ਰੱਖਿਆ ਚੱਕਰਵਿਊਹ ਦੇ ਵਿੱਚ, ਹੈ ਨਾ? ਚੱਕਰਵਿਊਹ 'ਚ ਫਸਾ ਛੱਡਿਆ। ਇੱਥੇ ਦੋ ਤਿੰਨ ਬਾਬੇ ਹੈਗੇ ਆ, ਜੇ ਤਾਂ ਬੋਲ ਪਏ ਤੇ ਆਪਾਂ ਕੈਮਰੇ ਦੇ ਸਾਹਮਣੇ ਹੀ ਲੈ ਆਵਾਂਗੇ, ਤੇ ਜੇ ਨਾ ਹੀ ਬੋਲਣ ਤੇ ਗੱਲ ਚੰਗੀ ਆ, ਪਰ ਬੜਾ ਦੁੱਖ ਦਿੰਦੇ ਆ। ਆਪਾਂ ਉਹਨਾਂ ਨੂੰ ਟਾਈਮ ਦਿੱਤਾ ਹੁੰਦਾ 9 ਤੋਂ 10 ਦਾ, ਤੇ ਉਹ 1:30 ਵਜੇ ਆ ਕੇ ਤਾਂ ਫੋਨ ਕਰਦੇ ਆ, "ਪ੍ਰਧਾਨ ਜੀ, ਮੀਟਿੰਗ ਕਿੱਥੇ ਆ? ਅਸੀਂ ਤਾਂ ਡੀਸੀ ਦਫ਼ਤਰ ਖੜ੍ਹੇ ਆ।" ਹੈਂ? ਔਰ ਮੈਂ ਉਧਰੋਂ ਆਪਦੀ ਤਿਆਰੀ 'ਚ, ਉਧਰੋਂ ਅਫਸਰ ਕੀ ਕਹਿਣ ਡਏ ਨੇ?
ਟਾਈਮ ਹੋ ਗਿਆ ਸਾਡਾ, 10 ਕੁ ਮਿੰਟ
ਹਾਂ। 10 ਮਿੰਟ 'ਚ ਅਸੀਂ ਮੀਟਿੰਗ ਦੀ ਤਿਆਰੀ ਕਰਦੇ ਆ, ਮੈਡਮ ਸਾਨੂੰ ਖਿੱਚੀ ਜਾਂਦੀ, "ਆਓ ਜੀ, ਤੁਸੀਂ ਜਿਹੜਾ ਕੰਮ ਕਰਨਾ ਕਰਕੇ ਜਾਓ।" ਤਾਂ ਭਾਈ ਐਵੇਂ ਨਾ ਕਰੋ, ਮੈਂ ਵੀ ਇਨਸਾਨ ਆ, ਤੁਸੀਂ ਆਪ ਹੀ ਸਮਝ ਲਿਆ ਕਰੋ, ਗਰੁੱਪ 'ਚ ਪਾਓ। ਤਾਂ ਮੈਂ ਸਾਰਿਆਂ ਨੂੰ ਇਹ ਉਮੀਦ ਕਰਦਾ ਕਿ ਅਗਲੀ ਮੀਟਿੰਗ ਜਿਹੜੀ ਹੈਗੀ ਆ, ਉਹ ਚੰਡੀਗੜ੍ਹ ਦੀ ਭਰਵੀਂ ਹੋਏਗੀ। ਇਸ ਤੋਂ ਬਾਅਦ 'ਚ ਆਪਾਂ ਇੱਕ ਇੱਕ ਬਲਾਕਾਂ 'ਚ ਗੇੜਾ ਮਾਰਨਾ ਆ। ਜਿਹੜੇ ਮੰਗ ਪੱਤਰ ਭਰੇ ਆ, ਇਹ ਬਲਾਕਾਂ 'ਚ ਚਲੇ ਜਾਣਗੇ, ਬਲਾਕਾਂ ਦੇ ਵਿੱਚ ਵੀ ਆਪਾਂ ਇਕੱਠੇ ਹੋਣਾ, ਠੀਕ ਹੈ? ਤੇ ਨਾਲ ਨਾਲ ਆਪਾਂ ਤਿਆਰੀ ਕਰਦੇ ਜਾਣਾ, ਹੋਰ ਪਿੰਡ ਦੇ ਬੰਦੇ ਵੀ ਹੈਗੇ। ਤੇ ਨਾਲ ਅੱਜ ਤੁਸੀਂ ਇੱਥੇ ਲਗਭਗ 70 ਤੋਂ 80 ਬੰਦੇ ਹੋ, ਤੁਸੀਂ ਚਾਰ ਚਾਰ ਪੰਜ ਪੰਜ ਪਿੰਡਾਂ ਦੇ ਵਿੱਚ ਵੀ ਹੋਰ ਬੰਦੇ ਜੋੜੋ ਤੇ ਤੁਹਾਡਾ ਲਗਭਗ 250-300 ਪਿੰਡ ਜਿਹੜਾ ਹੈਗਾ ਜੁੜਦਾ। ਤਾਂ ਮੈਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਜਿਹਨੂੰ ਛੇਤੀ ਹੈਗੀ ਆ, ਉਹ ਜਾ ਸਕਦਾ।
ਗੱਡੀ ਚੜ੍ਹਾ ਦੇ।
ਜਿਹਨੇ ਕੋਈ ਗੱਲ ਕਰਨੀ ਆ, ਜਿਹਨੇ ਕੋਈ ਗੱਲ ਕਰਨੀ ਆ ਨੀਂਦ ਦੀ।
ਇੱਕ ਤਾਂ ਆਪਣੇ ਪੰਜਾਬ ਪ੍ਰਧਾਨ ਹੈ।